ਭਾਜੀ ਹੁਣੇ ਗੁਰਜਿੰਦਰ ਜੀ, ਜਿਨ੍ਹਾਂ ਦੀ ਵਰਮੀ ਕੰਪੋਸਟ ਯੂਨਿਟ ਵਿੱਚ ਆਏ ਹੋਏ ਆ, ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਨੂੰ ਕਿਸ ਤਰ੍ਹਾਂ ਪ੍ਰੇਰਣਾ ਮਿਲੀ ਇਹ ਕੰਮ ਕਰਨ ਦੀ, ਉਹਨਾਂ ਦੀ ਜ਼ੁਬਾਨੀ ਜੀ। ਗੁਰਜਿੰਦਰ ਜੀ।
ਮੇਰੀ ਯੂਨਿਟ ਤੇ ਆਏ ਡਾਕਟਰ ਜਸਪਾਲ ਸਿੰਘ ਧੀਰੀ ਜੀ, Assistant Director Horticulture, Doctor Lakhvir ji, Doctor Kamaldeep ji, agriculture members Dashmesh College ਦੇ, ਤੇ ਉਹਨਾਂ ਨਾਲ ਆਏ ਜਿਹੜੇ ਪਿਆਰੇ ਬੱਚੇ ਤੇ ਮੇਰੇ ਫਾਰਮਰ ਵੀਰ, ਮੇਰੀਆਂ ਭੈਣਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਜੀ ਸਰਬਨ ਸਿੰਘ ਉੱਪਲ ਤੇ ਨਾਲ ਉਹਨਾਂ ਦੇ ਮੈਂਬਰ ਸੀ ਤੇ ਬਾਕੀ ਆਏ ਹੋਏ ਪਤਵੰਤੇ ਸੱਜਣ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੇਰੇ ਵਰਮੀ ਕੰਪੋਸਟ ਤੇ ਵਿਜ਼ਿਟ ਕੀਤਾ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਬਹੁਤ ਵਧੀਆ। ਮੈਂ ਹਾਰਟੀਕਲਚਰ ਡਿਪਾਰਟਮੈਂਟ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਆ ਜੀ। ਤੇ ਜੇ ਹੁਣ ਆਪਾਂ ਕਹੀਏ ਕਿ ਇਹ ਆਪਾਂ ਕੰਮ ਕਿਉਂ ਸ਼ੁਰੂ ਕੀਤਾ, ਕਿਉਂਕਿ ਮੈਂ ਦੇਖਿਆ ਕਿ ਧਰਤੀ ਦਾ ਜਿਹੜਾ ਲੈਵਲ ਆ ਜੀ ਪਾਣੀ ਦਾ, ਉਹ ਦਿਨੋਂ ਦਿਨ ਥੱਲੇ ਜਾ ਰਿਹਾ ਜੀ। ਤੇ ਅਸੀਂ ਕਿਸਾਨ ਵੀਰ ਜਾਂ ਹੋਰ ਵੀ ਜਿਹੜੇ ਫਾਰਮਰਸ ਹੈਗੇ ਆ, ਉਹ ਜਿਹੜੀਆਂ ਖਾਦਾਂ ਦਾ ਇਸਤੇਮਾਲ ਕਰ ਰਹੇ ਆ, ਜਿਹੜੀ ਕਿ ਧਰਤੀ ਨੂੰ ਬੰਜਰ ਬਣਾ ਰਹੇ ਆ। ਧਰਤੀ ਦਾ ਜਿਹੜਾ ਲੈਵਲ ਆ, ਉਹ ਦਿਨੋਂ ਦਿਨ ਥੱਲੇ ਜਾ ਰਿਹਾ, ਜਿਹੜਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ ਜੀ। ਤੇ ਆਪਣੀ ਸਿਹਤ ਦਾ ਖਿਆਲ ਅਸੀਂ ਆਪ ਹੀ ਰੱਖਣਾ ਆ, ਅਸੀਂ ਡਾਕਟਰਾਂ ਕੋਲੋਂ ਪੈਸੇ ਨਹੀਂ ਦੇਣੇ ਹੈਗੇ। ਹੁਣ ਜਿਹੜੇ ਸੀਗੇ ਯੂਨਿਟ ਸੀਗੇ ਕਿਸੇ ਦੇ, ਫਿਰ ਮੈਂ ਉੱਥੇ ਜਾ ਕੇ ਖੁਦ ਵਿਜ਼ਿਟ ਕੀਤਾ ਜੀ। ਫਿਰ ਮੈਂ ਉਹਨਾਂ ਕੋਲੋਂ ਜਾਣਕਾਰੀ ਲਈ ਚੰਗੀ ਤਰ੍ਹਾਂ ਵੀ ਇਹ ਕਿਸ ਤਰ੍ਹਾਂ ਮਤਲਬ ਇਹ ਖਾਦ ਤਿਆਰ ਹੁੰਦੀ ਆ ਤੇ ਇਹਦੇ ਫਾਇਦੇ ਕੀ ਹੈਗੇ ਆ। ਫਿਰ ਜਦੋਂ ਮੈਨੂੰ ਉਹ ਤੋਂ ਹੋਰ ਵੀ ਮੈਨੂੰ ਪ੍ਰੇਰਨਾ ਮਿਲੀ ਤੇ ਜਦੋਂ ਮੈਂ ਇਹ ਸਭ ਕੁਝ ਦੇਖਿਆ ਜੀ, ਤੇ ਉਸ ਤੋਂ ਬਾਅਦ ਫਿਰ ਮੈਂ ਚੰਡੀਗੜ੍ਹ ਗਿਆ ਜੀ। ਚੰਡੀਗੜ੍ਹ ਮੈਂ ਇੱਕ ਫਾਰਮ ਤੇ ਵਿਜ਼ਿਟ ਕੀਤਾ, ਪਰ ਮੈਨੂੰ ਬਹੁਤ ਅੱਛਾ ਲੱਗਾ ਉਹ ਦੇਖ ਕੇ ਕਿ ਉਹਦਾ ਜਿਹੜਾ ਗੋਬਰ ਆ, ਉਹਦਾ ਮਤਲਬ ਕਿੱਦਾਂ ਵਧੀਆ ਇਸਤੇਮਾਲ ਹੋ ਰਿਹਾ ਵਾ, ਲੋਕਾਂ ਦੀ ਸਿਹਤ ਵੀ ਅੱਛੀ ਹੋ ਰਹੀ ਆ। ਤੇ ਫਿਰ ਮੈਂ ਉੱਥੋਂ ਜਿਹੜੇ ਨਾ ਇਹ ਅਸੀਨਾ ਫੀਡਾ ਦੀ ਖਾਸੀਅਤ ਇਹ ਆ ਵੀ ਇਹ ਗੋਬਰ ਖਾਂਦਾ ਆ ਤੇ ਉਹਨੂੰ ਰੀਸਾਈਕਲ ਕਰਦਾ ਰਹਿੰਦਾ ਹੈ ਜੀ, ਤੇ 3 ਮਹੀਨੇ ਵਿੱਚ ਉਹ ਖਾਦ ਤਿਆਰ ਹੁੰਦੀ ਆ ਜੀ, ਜਿਹੜੀ ਇਹ ਕੁਆਲਿਟੀ ਇੱਕ ਬਹੁਤ ਵਧੀਆ ਕੁਆਲਿਟੀ ਹੁੰਦੀ ਆ। ਦੂਜੀ ਖਾਦ ਦੀ ਇਹ ਖਾਸੀਅਤ ਇਹ ਹੈਗੀ ਆ ਕਿ ਇਹ ਵਿੱਚ ਇਹ ਸਰ ਐਂਟੀ ਫੰਗਸ ਹੁੰਦੀ ਆ ਤੇ ਧਰਤੀ ਦੇ ਜਿੰਨੇ ਵੀ ਨਿਊਟ੍ਰੀਐਂਟ ਹੈਗੇ ਆ, ਉਹ ਪੂਰੇ ਕਰਦੀ ਆ ਜੀ। ਤੇ ਇਹ ਜਿਹੜਾ ਗੰਡੋਆ ਜੀ, ਇਹਦੇ ਸਰੀਰ 'ਚ ਇੱਕ ਲਾਰ ਛੱਡਦਾ, ਉਹ ਲਾਰ ਜਿਹੀ ਛੱਡਦਾ, ਸਰੀਰ ਤੋਂ ਰਹਿੰਦੀ ਆ ਜੀ। ਉਹ ਮੈਂ ਤੁਹਾਨੂੰ ਉਹ ਇੱਥੇ ਵੀ ਦਿਖਾਊਂਗਾ, ਆਪਣੇ ਆਹ ਜਿਹੜੇ ਬੈੱਡ ਹੈਗੇ ਆ ਜੀ, ਪੱਕੇ ਬੈੱਡ, ਇਹ ਮੈਂ ਇਸ ਲਈ ਤਿਆਰ ਕੀਤੇ ਆ ਜੀ। ਇਹ ਮੈਂ thanks ਕਰਦਾ ਹਾਰਟੀਕਲਚਰ ਡਿਪਾਰਟਮੈਂਟ ਦਾ ਕਿ ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਤੇ ਮੈਂ ਇਹ ਬੈੱਡ ਬਣਾ ਲਏ ਜੀ। ਤੇ ਇਹ ਬੈੱਡ ਵੀ ਬੜੇ ਬੈਨੀਫੀਸ਼ੀਅਲ ਹੈਗੇ ਆ ਜੀ। ਤੇ ਇਹ ਜਿਹੜਾ ਗੰਡੋਆ ਜੀ, ਇਹ ਜਦੋਂ ਇਹ ਉਹ ਲਾ ਛੱਡਦਾ ਜੀ, ਉਹ ਲਾਵਾ ਨਿਕਲਦਾ ਆ ਤੇ ਜਦੋਂ ਅਸੀਂ ਉਹਨੂੰ ਬੂਟਿਆਂ ਤੇ ਸਪਰੇਅ ਕਰਦੇ ਹਾਂ ਤੇ ਬੂਟੇ ਦੀ ਗਰੋਥ ਬਹੁਤ ਅੱਛੀ ਹੁੰਦੀ ਹੈ ਜੀ। ਤੇ ਬਾਕੀ ਇਹ ਆ ਵੀ ਇਹਦੇ ਵਿੱਚ ਨਾ ਜਿੱਦਾਂ ਧਰਤੀ ਦੇ ਨਿਊਟ੍ਰੀਐਂਟ ਮਤਲਬ ਖਤਮ ਹੋ ਰਹੇ ਆ ਤੇ ਅਸੀਂ ਉਹ ਪਾਉਂਦੇ ਆ, ਖਾਦਾਂ ਪਾਉਂਦੇ ਆ ਤੇ ਫਿਰ ਅਸੀਂ ਖਾਦਾਂ ਪਾਉਂਦੇ ਆ। ਤੇ ਤੁਸੀਂ ਜੇ ਇਕੱਲੀ ਇਹ ਪਾਓ, ਸਿਰਫ ਵਰਮੀ ਕੰਪੋਸਟ ਪਾਓ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਬਸ ਉਸ ਤੋਂ ਬਾਅਦ ਕੀ ਆ, ਤੁਹਾਡੀ ਜਿਹੜੀ ਧਰਤੀ ਆ ਉਹ ਆਟੋਮੈਟਿਕਲੀ ਉਹ ਜੈਵਿਕ ਹੋ ਜਾਵੇਗੀ। ਖਾਦ ਦੇ ਨਾਲ ਬੂਟੇ ਨੂੰ ਕੀੜਾ ਨਹੀਂ ਪੈਂਦਾ, ਕਿਉਂਕਿ ਉਹ ਕੀੜਾ ਤਾਂ ਨਹੀਂ ਪੈਂਦਾ ਕਿਉਂਕਿ ਇਹ ਐਂਟੀ ਫੰਗਸ ਹੁੰਦਾ ਆ। ਧਰਤੀ ਦੇ ਵਿੱਚ 16 ਨਿਊਟ੍ਰੀਐਂਟ ਜਿਹੜੇ ਸੀਗੇ ਬੂਟੇ ਨੂੰ ਚਾਹੀਦੇ ਹੁੰਦੇ ਆ ਤੇ ਉਹ ਜੇ ਕਮੀ ਆ ਜੇ ਤੇ ਇਹ ਉਹਦੀ ਕਮੀ ਨੂੰ ਦੂਰ ਕਰਦਾ ਹੈ ਜੀ।